ਆਓ ਸਾਰੇ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਕੁਝ ਸਮਾਂ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਔਰ 5-10 ਮਿੰਟ ਸ਼ਹੀਦਾਂ ਦੀ ਯਾਦ ਵਿੱਚ ਗੁਰ ਇਤਿਹਾਸ ਦੀ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਅੱਜ 22 ਤਰੀਕ ਹੈ ਔਰ 8 ਪੋਹ ਦਾ ਦਿਨ ਹੈ। 8 ਪੋਹ ਉਹ ਦਿਨ ਸੀ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜ੍ਹੀ ਦੇ ਵਿੱਚ ਅੱਜ ਵਾਲੇ ਦਿਨ 40 ਲੱਖ ਫੌਜ ਦਾ ਟਾਕਰਾ 40 ਸਿੰਘਾਂ ਦੇ ਨਾਲ ਕਰਾਉਂਦੇ ਨੇ, 10 ਲੱਖ ਫੌਜ ਦਾ ਟਾਕਰਾ, ਜਿਹਨੂੰ ਕਿ ਕਲਗੀਧਰ ਪਾਤਸ਼ਾਹ ਨੇ ਕਿਸੇ ਵੇਲੇ ਆਖਿਆ ਸੀ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਜਿਹੜਾ ਦਿਨ ਚੜ੍ਹਨਾ ਹੈ, ਅੱਜ ਸਾਰੀ ਰਾਤ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪ ਜਾਗ ਕੇ ਗੁਜ਼ਾਰੀ ਸੀ। ਇਤਿਹਾਸ ਦੱਸਦਾ ਹੈ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਇਹ ਰਾਤ ਸੁੱਤੇ ਨਹੀਂ। ਹੈਰਾਨੀਜਨਕ ਗੱਲ ਹੈ, 20 ਦੀ ਰਾਤ ਨੂੰ ਤੁਰੇ, ਸਾਰੀ ਰਾਤ ਗੁਜ਼ਰ ਗਈ, ਦਿਨ ਲੰਘ ਗਿਆ, ਕੋਟਲਾ ਨਿਹੰਗ ਖਾਂ ਦੇ ਘਰ ਰਹੇ, ਕੁਝ ਸਮਾਂ ਆਰਾਮ ਕੀਤਾ, ਵਿਚਾਰਾਂ ਕੀਤੀਆਂ। ਭਾਈ ਬਚਿੱਤਰ ਸਿੰਘ ਜੀ ਫੱਟੜ ਸਨ, ਉੱਥੇ ਛੱਡ ਕੇ ਫਿਰ ਅੱਗੇ ਤੁਰੇ। ਪੈਂਡਾ ਤੈਅ ਕਰਦੇ ਚਮਕੌਰ ਦੀ ਗੜ੍ਹੀ ਤੱਕ ਪਹੁੰਚ ਗਏ ਔਰ ਇੱਥੇ ਆ ਕੇ ਗੁਰੂ ਸਾਹਿਬ ਜੀ ਨੇ ਮੋਰਚਾਬੰਦੀ ਕੀਤੀ ਹੈ, ਕਿਉਂਕਿ ਪਤਾ ਸੀ ਕਿ ਮਗਰ ਫੌਜ ਆ ਰਹੀ ਹੈ ਔਰ ਇਹ ਸੇਫ ਜਗ੍ਹਾ ਜਾਣ ਕੇ ਜੰਗ ਦਾ ਮੈਦਾਨ ਬਣਾਉਣ ਦੇ ਲਈ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਸ ਜਗ੍ਹਾ ਨੂੰ ਚੁਣ ਕੇ ਸਾਰੀ ਰਾਤ ਅੱਜ ਸਿੰਘਾਂ ਨੂੰ ਆਖਿਆ, ਭਾਈ ਤੁਸੀਂ ਆਰਾਮ ਕਰੋ, ਕਿਉਂਕਿ ਜਿਹੜੀ ਸਵੇਰ ਆਉਣੀ ਹੈ, ਸਵੇਰੇ ਤੁਹਾਡੇ ਜੌਹਰ ਵੇਖਣੇ ਨੇ। ਇਤਿਹਾਸ ਨੇ ਇੱਥੇ ਬਹੁਤ ਕੁਝ ਲਿਖਿਆ ਵੀ ਅੱਜ ਗੁਰੂ ਜੀ ਨੇ ਬੜਾ ਪਿਆਰ ਕੀਤਾ ਉਹਨਾਂ ਸਿੰਘਾਂ ਨੂੰ ਜਿਨ੍ਹਾਂ ਨੇ ਅੱਜ ਵਾਲੇ ਦਿਨ 8 ਪੋਹ ਨੂੰ ਸ਼ਹਾਦਤਾਂ ਪਾਉਣੀਆਂ ਸੀ। ਇੱਥੇ ਗੁਰੂ ਜੀ ਨੇ ਬੜੇ ਲਾਡ ਲਡਾਏ ਔਰ 5000, 10,000 ਇਉਂ ਕਰਕੇ ਵਰ ਵੀ ਦਿੱਤੇ ਗੁਰੂ ਕੇ ਸਿੰਘਾਂ ਨੂੰ। ਜਿਨ੍ਹਾਂ ਦੇ ਸੁੱਤੇ ਪਿਆਂ ਦੇ ਕੇਸ ਖੁੱਲ੍ਹ ਗਏ, ਉਹਨਾਂ ਦੇ ਕੇਸ ਵੀ ਸਾਂਭੇ। ਆਪਣੇ ਪੱਟਾਂ ਤੇ ਗੁਰੂ ਜੀ ਨੇ ਸਿਰ ਰੱਖ ਰੱਖ ਕੇ ਸਿੱਖਾਂ ਨੂੰ, ਸਿੰਘਾਂ ਨੂੰ ਸਹਿਲਾਇਆ, ਪਿਆਰ ਕੀਤਾ। ਜਿਵੇਂ ਕੋਈ ਮਾਂ ਆਪਣੇ ਪੁੱਤ ਨੂੰ ਪਿਆਰ ਕਰਦੀ ਹੈ, ਲਾਡ ਲਡਾਉਂਦੀ ਹੈ, ਇਹ ਸਾਰੀ ਰਾਤ ਅੱਜ ਵਾਲੀ ਗੁਰੂ ਜੀ ਨੇ ਇਸ ਤਰੀਕੇ ਦੇ ਨਾਲ ਬਤੀਤ ਕੀਤੀ।
ਕਿਉਂਕਿ ਪਤਾ ਸੀ ਵੀ ਕੱਲ੍ਹ ਨੂੰ ਇਹਨਾਂ ਵਿੱਚੋਂ ਕੋਈ ਮਿਲਣਾ ਨਹੀਂ, ਕੋਈ ਦਿਸਣਾ ਨਹੀਂ। ਦੇ ਦੇ ਤੂੰ ਪਿਆਰ ਰੱਜਵਾਂ, ਤੇਰੇ ਬਾਗ ਦੀ ਕੋਇਲ ਉੱਡ ਜਾਵਾਂ। ਇਹ ਹਕੀਕੀ ਵਿੱਚ ਵਚਨ ਸੱਚ ਨੇ। ਖੈਰ, ਸਮਾਂ ਨਾ ਲੈਂਦੇ ਹੋਏ ਟੂਕ ਮਾਤਰ ਆਪਾਂ ਇਤਿਹਾਸ ਵਾਚੀਏ। ਜਦੋਂ ਹੀ ਦਿਨ ਚੜ੍ਹਦਾ ਹੈ, ਭਾਈ ਦਇਆ ਸਿੰਘ ਜੀ ਕੀ ਦੇਖਦੇ ਨੇ, ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ ਸਾਰੇ ਫੌਜ ਹੀ ਫੌਜ ਹੈ। ਜਿੱਧਰ ਨਜ਼ਰ ਮਾਰਦੇ ਨੇ, 10 ਲੱਖ ਬੰਦਾ ਕਹਿ ਦੇਣੇ ਦੀ ਗੱਲ ਹੈ, ਕਿੱਥੋਂ ਤੱਕ ਨਜ਼ਰ ਆਉਂਦਾ ਹੋਵੇਗਾ। 10 ਲੱਖ ਫੌਜ ਦੀ ਘੇਰਾਬੰਦੀ ਹੈ, ਜਿੱਧਰ ਵੇਖਦੇ ਨੇ ਫੌਜ ਹੀ ਫੌਜ ਨਜ਼ਰ ਆ ਰਹੀ ਹੈ। ਤੇ ਕਲਗੀਧਰ ਪਾਤਸ਼ਾਹ ਨੂੰ ਦੱਸਣਾ ਕੀਤਾ, ਸਤਿਗੁਰੂ, ਸਾਰੇ ਪਾਸੇ ਫੌਜ ਹੈ। ਤੇ ਵਾਜਾਂ ਵਾਲੇ ਨੇ ਫਿਰ ਇੱਥੇ ਕੀਤਾ, ਭਾਈ ਹੁਣ ਆਪਣਾ ਜੌਹਰ ਵਿਖਾਉਣ ਦਾ ਸਮਾਂ ਹੈ। ਆਪਾਂ ਗਿਣਤੀ ਦੇ ਸਿੰਘ ਆਂ, ਹੁਣ ਇਉਂ ਕਰੋ, ਛੇ ਛੇ ਸਿੰਘਾਂ ਦਾ ਜਥਾ ਬਣਾਓ, ਪੰਜ ਸਿੰਘ ਮਗਰ ਸਾਥੀ ਤੇ ਇੱਕ ਆਗੂ ਜਥੇਦਾਰ। ਇਉਂ ਕਰਕੇ ਗੁਰੂ ਸਾਹਿਬ ਜੀ ਨੇ ਛੇ ਛੇ ਸਿੰਘਾਂ ਦਾ ਜਥਾ ਬਣਾ ਕੇ ਤਿਆਰੀ ਕਰਵਾ ਦਿੱਤੀ ਕਿ ਦਿਨ ਚੜ੍ਹਦੇ ਦੇ ਨਾਲ ਜਿੰਨਾ ਜੋਸ਼ ਦੇ ਨਾਲ ਤੁਸੀਂ ਮੈਦਾਨ ਵਿੱਚ ਜਾ ਕੇ ਜੂਝ ਸਕੋ, ਲੜ ਸਕੋ, ਲੜੋ। ਬੈਰੀ ਨੂੰ ਇਸ ਤਰੀਕੇ ਦੇ ਨਾਲ ਭਾਜੜ ਪਾ ਦਿਓ ਕਿ ਬੈਰੀ ਦੇ ਪੈਰ ਥਿਰਕ ਜਾਣ, ਕਿਉਂਕਿ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਖੰਡੇ ਬਾਟੇ ਦੀ ਪਹੁਲ ਲਈ ਹੈ, ਤੁਹਾਡੇ ਵਿੱਚ ਤਾਕਤ ਹੈ, ਤੁਸੀਂ ਉਹਨਾਂ ਦੇ ਨਾਲ ਲੜ ਸਕਦੇ ਹੋ। ਗੁਰੂ ਜੀ ਨੇ ਬੜੇ ਵਚਨ ਇੱਥੇ ਪਿਆਰ ਸਹਿਤ ਕੀਤੇ, ਜੋਸ਼ੀਲਾਪਣ ਸਿੰਘਾਂ ਦੇ ਵਿੱਚ ਭਰਿਆ। ਖੈਰ, ਦਿਨ ਚੜ੍ਹਿਆ, ਨਿਯਮ ਸੀ ਉਹਨਾਂ ਸਮਿਆਂ ਦੇ ਵਿੱਚ ਜੰਗ ਦੇ, ਭਾਵੇਂ ਕਿ ਅੱਜ ਵੀ ਸਾਡੇ ਨਿਯਮ ਨੇ, ਸਰਕਾਰੀ ਕਾਨੂੰਨ ਨੇ, ਪਰ ਕਈ ਵਾਰੀ ਵਿਰੋਧੀ ਦੇਸ਼ ਨੇ, ਜਿਹੜੇ ਵਿਰੋਧੀ ਧਿਰ ਹੈ, ਉਹ ਨਿਯਮ ਤੋੜ ਜਾਂਦੀ ਹੈ, ਅੱਧੀ ਰਾਤ ਨੂੰ ਹੀ ਹਮਲਾ ਕਰ ਜਾਂਦੇ ਨੇ, ਕਦੇ ਪਾਕਿਸਤਾਨ ਕਰ ਗਿਆ, ਕਦੇ ਹਿੰਦ ਵਾਸੀ ਕਰ ਗਏ। ਨਿਯਮ ਕਾਨੂੰਨ ਜ਼ਰੂਰ ਹੈ ਵੀ ਦਿਨੇ ਦਿਨੇ ਜੰਗ ਕਰ ਸਕਦੇ ਹਾਂ, ਰਾਤ ਨੂੰ ਜੰਗ ਨਹੀਂ ਹੋ ਸਕਦੀ। ਪਰ ਅੱਜ ਕਾਨੂੰਨ ਦੀਆਂ ਧੱਜੀਆਂ ਹਰ ਥਾਂ ਉਡਾਈਆਂ ਜਾਂਦੀਆਂ ਨੇ, ਵੇਖਦਾ ਕੌਣ ਹੈ? ਪਰ ਕਲਗੀਧਰ ਪਾਤਸ਼ਾਹ ਦੇ ਸਮੇਂ ਇਹ ਕਾਨੂੰਨ ਲਾਗੂ ਸੀ ਵੀ ਰਾਤ ਨੂੰ ਮੈਦਾਨ ਸ਼ਾਂਤ ਹੋ ਜਾਂਦਾ ਸੀ, ਲੜਦਾ ਨਹੀਂ ਸੀ ਕੋਈ ਰਾਤ ਨੂੰ। ਜਿਹੜਾ ਸਮਾਂ ਬੰਨ੍ਹਿਆ ਹੋਇਆ ਸੀ ਕੋਈ 10, 10:15 ਵਜੇ ਦਾ, ਉਦੋਂ ਹੀ ਡੰਕਾ ਵੱਜਦਾ ਤੇ ਉਦੋਂ ਸ਼ਾਮਾਂ ਪੈਣ ਤੇ ਫਿਰ ਡੰਕਾ ਵੱਜਦਾ, ਹੌਰਨ ਵੱਜਦੇ, ਨਗਾਰੇ ਵੱਜਦੇ ਤੇ ਜੰਗ ਦੀ ਸਮਾਪਤੀ ਹੋ ਜਾਂਦੀ ਸੀ।
ਕਹਿੰਦੇ ਸਮਾਂ ਆਇਆ, ਡੰਕਾ ਵੱਜਿਆ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਪਦੇਸ਼ ਦਿੱਤਾ। ਕੱਚੀ ਹਵੇਲੀ ਚਮਕੌਰ ਦੀ ਗੜ੍ਹੀ ਦਾ ਦਰਵਾਜ਼ਾ ਖੁੱਲ੍ਹਿਆ, ਡਿਉਢੀ ਖੁੱਲ੍ਹੀ, ਸਿੰਘਾਂ ਦਾ ਜਥਾ ਜੈਕਾਰੇ ਲਾਉਂਦਾ ਹੋਇਆ ਮੈਦਾਨ ਵੱਲ ਨੂੰ ਤੁਰਿਆ ਹੈ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਭਾਈ ਦਇਆ ਸਿੰਘ ਦੇ ਭੱਥੇ ਵਾਲੇ ਤੀਰ ਲੈ ਕੇ ਉੱਤੇ ਚੜ੍ਹੇ ਨੇ। ਵੇਖਦੇ ਨੇ ਵੀ ਕਿਵੇਂ ਸਿੰਘ ਲੜਦੇ ਜਾਂਦੇ ਨੇ। ਸਮਾਂ ਲੰਘਦਾ ਗਿਆ, ਕੁਝ ਪਲ ਕੁਝ ਘੰਟੇ ਲੜੇ, ਕਿਉਂਕਿ 6 ਜਾਣੇ 10 ਲੱਖ ਅੱਗੇ ਕਿੰਨਾ ਕੁ ਟਾਈਮ ਕੱਟਦੇ। ਪਰ ਗੁਰੂ ਦੇ ਸਿੰਘ ਸੀ, ਇਸ ਕਰਕੇ ਜੋਸ਼ ਬਹੁਤ ਸੀ, ਨਾਮ ਬਾਣੀ ਦਾ ਅਭਿਆਸ ਸੀ ਅੰਦਰ। ਇਹਨਾਂ ਨੇ ਕਈਆਂ ਦੇ ਆਹੂ ਲਾਹੇ, ਕਈਆਂ ਨੂੰ ਮੌਤ ਦੇ ਘਾਟ ਉਤਾਰਿਆ। ਫਿਰ ਦੂਸਰਾ ਜਥਾ ਜਾਂਦਾ ਹੈ, ਕਰਦਿਆਂ ਕਰਾਉਂਦਿਆਂ ਕਰਦਿਆਂ ਕਰਾਉਂਦਿਆਂ ਚਾਰ ਜਥੇ ਚਲੇ ਜਾਂਦੇ ਨੇ। ਸਮਾਂ ਲੰਘਦਿਆਂ ਲੰਘਦਿਆਂ ਦੁਪਹਿਰ ਦਾ ਟਾਈਮ ਆ ਜਾਂਦਾ ਹੈ। ਦੁਪਹਿਰ ਹੋਈ, ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਕਲਗੀਧਰ ਸਾਹਿਬ ਦੇ ਵੱਡੇ ਪੁੱਤਰ ਆਏ ਨੇ, ਸਤਿਗੁਰੂ ਕਿਰਪਾ ਕਰੋ, ਮੈਨੂੰ ਵੀ ਇਜਾਜ਼ਤ ਦਿਓ, ਮੈਂ ਵੀ ਮੈਦਾਨੇ ਜੰਗ ਵਿੱਚ ਜਾ ਕੇ ਜੂਝ ਕੇ ਮਰਾਂ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕਹਿੰਦੇ ਪਿਆਰ ਦਿੱਤਾ, ਗਲਵੱਕੜੀ ਵਿੱਚ ਲਿਆ, ਕਹਿੰਦੇ ਸਾਬਾਸ ਪੁੱਤਰ, ਚੰਗਾ ਹੋਇਆ ਤੂੰ ਆਪ ਆ ਗਿਆ, ਜੇ ਕਿਤੇ ਤੈਨੂੰ ਮੈਂ ਆਵਾਜ਼ ਮਾਰ ਕੇ ਕਹਿਣਾ ਫਿਰ ਇਤਿਹਾਸ ਦੀਆਂ ਸਤਰਾਂ ਬਦਲ ਜਾਣੀਆਂ ਸੀ। ਲੋਕਾਂ ਨੇ ਕਹਿਣਾ ਸੀ ਆਪਣੇ ਪੁੱਤ ਨੂੰ ਧੱਕੇ ਨਾਲ ਤੋਰਿਆ, ਪਰ ਤੂੰ ਅੱਜ ਮੇਰਾ ਕੱਦ ਉੱਚਾ ਕਰ ਦਿੱਤਾ। ਫਿਰ ਉਸੇ ਤਰ੍ਹਾਂ ਪੰਜ ਸਿੰਘਾਂ ਦਾ ਜਥੇਦਾਰ ਬਣਾ ਕੇ ਬਾਬਾ ਅਜੀਤ ਸਿੰਘ ਜੀ ਨੂੰ ਕਲਗੀਧਰ ਪਾਤਸ਼ਾਹ ਨੇ ਤੋਰਨਾ ਕੀਤਾ ਪਿਆਰ ਦੇ ਕੇ, ਔਰ ਆਪ ਚਮਕੌਰ ਦੀ ਗੜ੍ਹੀ ਦੇ ਉੱਪਰ ਖੜ੍ਹ ਕੇ ਚੜ੍ਹਦੇ ਦੇਖਦੇ ਰਹੇ। ਤੇ ਇੱਕ ਗੱਲ ਆਖੀ, ਜਦੋਂ ਬਾਬਾ ਜੀ ਬਾਹਰ ਚਲੇ ਗਏ, ਡਿਉਢੀ ਦੇ ਉੱਪਰੋਂ ਆਵਾਜ਼ ਮਾਰਦੇ ਨੇ ਕਲਗੀਧਰ ਪਾਤਸ਼ਾਹ, ਕਹਿੰਦੇ ਪੁੱਤਰਾ, ਜਦੋਂ ਤੇਰੇ ਸਵਾਸ ਪੂਰੇ ਹੋਣ, ਕਹਿੰਦੇ ਜਾਂਦਾ ਜਾਂਦਾ ਇੱਕ ਵਾਰੀ ਆਪਣਾ ਮੁਖੜਾ ਮੈਨੂੰ ਦਿਖਾ ਜੀਂ। ਇਹ ਬਚਨ ਕਹਿੰਦੇ ਗੜ੍ਹੀ ਦੇ ਉੱਤੋਂ ਗੁਰੂ ਜੀ ਨੇ ਬਚਨ ਕੀਤੇ ਬਾਬਾ ਅਜੀਤ ਸਿੰਘ ਜੀ ਨੂੰ। ਸੱਤ ਬਚਨ ਪਿਤਾ ਜੀ, ਇਉਂ ਕਹਿ ਕੇ ਨੱਠ ਗਏ, ਮੈਦਾਨ ਦੇ ਵਿੱਚ ਜਾਂਦੇ ਨੇ। ਉੱਤੋਂ ਕਲਗੀਧਰ ਤੀਰਾਂ ਦੀ ਵਾਸੜ ਕਰਦੇ ਨੇ, ਇਹ ਵੀ ਇਤਿਹਾਸ ਵਿੱਚ ਲਿਖਿਆ ਜਾਂਦਾ ਹੈ। ਔਰ ਕਿੱਥੇ ਚਲੇ ਜਾਂਦੇ ਨੇ? ਮੈਦਾਨ ਦੇ ਬਿਲਕੁਲ ਵਿਚਕਾਰ ਤੱਕ ਚਲੇ ਗਏ। ਔਰ ਸਿੰਘ ਜਿਹੜੇ ਨਾਲ ਨੇ, ਲੜਦੇ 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 ਆਖਰਕਾਰ ਸ਼ਹਾਦਤਾਂ ਪਾ ਜਾਂਦੇ ਨੇ। ਬਾਬਾ ਅਜੀਤ ਸਿੰਘ ਜੀ ਇਕੱਲੇ ਬਚੇ ਤੇ ਕਿਸੇ ਤੁਰਕ ਨੇ ਆਖਿਆ, ਓਏ ਇਹ ਕਲਗੀਧਰ ਦਾ ਵੱਡਾ ਪੁੱਤਰ ਹੈ, ਇਹਨੂੰ ਸੁੱਕਾ ਨਾ ਜਾਣ ਦਿਓ। ਪਰ ਅਸਲ ਵਿੱਚ ਉਹਨਾਂ ਮੂਰਖਾਂ ਨੂੰ ਕੀ ਪਤਾ ਸੀ ਵੀ ਇਹ ਤਾਂ ਆਇਆ ਹੀ ਸ਼ਹਾਦਤ ਪਾਉਣ ਵਾਸਤੇ ਹੈ।
ਉਹਨਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ, ਸਮਝ ਹੀ ਨਹੀਂ ਵੀ ਤਾਂ ਆਏ ਹੀ ਇੱਥੇ ਜੂਝਣ ਵਾਸਤੇ ਆ, ਸ਼ਹਾਦਤ ਪਾਉਣ ਵਾਸਤੇ ਆਏ। ਖੈਰ, ਜਦੋਂ ਦੁਸ਼ਮਣ ਨੂੰ ਪਤਾ ਲੱਗਿਆ ਵੀ ਇਹ ਕਲਗੀਧਰ ਦਾ ਵੱਡਾ ਪੁੱਤਰ ਹੈ, ਉਹਨਾਂ ਨੇ ਫਿਰ ਅਣਹੋਣੀ ਕੀਤੀ। ਸਭ ਨੇ ਰਲ ਕੇ ਇੱਕੋ ਵਕਤ ਬਾਬਾ ਅਜੀਤ ਸਿੰਘ ਜੀ ਤੇ ਹਮਲਾ ਕੀਤਾ। ਕਹਿੰਦੇ ਐਸਾ ਹਮਲਾ ਕੀਤਾ, 292 ਫੱਟ ਇੱਕੋ ਲਖਤ ਬਾਬਾ ਅਜੀਤ ਸਿੰਘ ਦੇ ਸਰੀਰ ਤੇ ਵੱਜੇ, 292 ਫੱਟ। ਇਹ ਇਤਿਹਾਸ ਲਿਖਦਾ ਹੈ। ਖੈਰ, ਭਾਵੇਂ ਫੱਟ ਇੱਕ ਵੱਜ ਗਿਆ, ਭਾਵੇਂ 300 ਵੱਜ ਗਿਆ, ਪਰ ਜਦੋਂ ਸਰੀਰ ਦੇ ਵਿੱਚ ਫੱਟ ਵੱਜ ਗਿਆ, ਇਹ ਸੁਭਾਵਿਕ ਗੱਲ ਹੈ ਕਿ ਬੰਦਾ ਫੱਟੜ ਹੋ ਜਾਂਦਾ ਹੈ। ਭਾਵੇਂ ਕੰਡਾ ਵੱਜ ਜਾਵੇ ਸਰੀਰ ਦੇ ਵਿੱਚ, ਬੰਦਾ ਉਹਦੀ ਵੀ ਪੀੜ ਮੰਨਦਾ ਹੈ। ਜਦੋਂ ਇੰਨੇ ਫੱਟ ਵੱਜੇ ਤਾਂ ਫਿਰ ਬਾਬਾ ਅਜੀਤ ਸਿੰਘ ਜੀ ਨੇ ਆਪਣਾ ਜਾਹੋ ਜਲਾਲ ਦਿਖਾਉਂਦੇ ਹੋਏ ਕਈਆਂ ਦੇ ਆਹੂ ਲਾਹੇ। ਆਖਰਕਾਰ ਜਿਹੜੇ ਹੱਥ ਵਿੱਚ ਹਥਿਆਰ ਸੀ, ਸ੍ਰੀ ਸਾਹਿਬ ਟੁੱਟੀ, ਤੀਰ ਮੁੱਕ ਗਏ, ਭੱਥਾ ਕੱਢਿਆ, ਭੱਥੇ ਦਾ ਮੁੱਠਾ ਟੁੱਟ ਗਿਆ, ਨਿਹੱਥੇ ਹੋ ਗਏ ਬਿਲਕੁਲ। ਫਿਰ ਕਿਸੇ ਤੁਰਕ ਨੇ ਬਾਬਾ ਜੀ ਤੇ ਵਾਰ ਕੀਤਾ ਔਰ ਐਸਾ ਵਾਰ ਹੋਇਆ ਕਿ ਨਾਲ ਦੀ ਨਾਲ ਬੇਹੋਸ਼ੀ ਹਾਲਤ ਹੋਈ। ਜਦੋਂ ਘੋੜੇ ਤੋਂ ਥੱਲੇ ਡਿੱਗਣ ਲੱਗਿਆ ਸਰੀਰ ਤੇ ਚੇਤੇ ਆਖਿਆ, ਪਿਤਾ ਗੁਰੂ ਨੇ ਆਖਿਆ ਸੀ ਇੱਕ ਵਾਰੀ ਮੁਖ ਦਿਖਾ ਜੀ। ਕਹਿੰਦੇ ਡਿੱਗਦੇ ਡਿੱਗਦੇ ਜ਼ੋਰ ਮਾਰਿਆ ਤੇ ਆਪਣਾ ਮੂੰਹ ਚਮਕੌਰ ਦੀ ਗੜ੍ਹੀ ਵੱਲ ਕੀਤਾ। ਆਪਣੇ ਪਿਤਾ ਗੁਰੂ ਨੂੰ ਕਹਿ ਰਹੇ ਹੋਣਗੇ, ਦੇਖੋ ਪਿਤਾ ਜੀ, ਮੈਂ ਇੰਨੇ ਫੱਟ ਸੀਨੇ ਵਿੱਚ ਲੈ ਕੇ ਜੂਝ ਕੇ ਸ਼ਹੀਦ ਹੋ ਰਿਹਾ। ਤੇ ਜਦੋਂ ਕਹਿੰਦੇ ਧਰਤੀ ਤੇ ਡਿੱਗੇ, ਉਧਰੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜੈਕਾਰਾ ਲਾਇਆ ਔਰ ਬਚਨ ਕੀਤੇ, ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਥੈ। ਤਿਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਤੇ ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਵਾਜਾਂ ਵਾਲਿਆ, ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਹੋ ਗਿਆ ਤੇ ਤੂੰ ਜੈਕਾਰੇ ਲਾ ਰਿਹਾ ਹੈ। ਤੇ ਸਤਿਗੁਰੂ ਕਹਿਣ ਲੱਗੇ, ਦਇਆ ਸਿੰਘਾ, ਰੱਬ ਨੇ ਕਰਜ਼ਾ ਦਿੱਤਾ ਸੀ ਚਾਰ ਪੁੱਤਰਾਂ ਦਾ, ਅੱਜ ਪਹਿਲੀ ਕਿਸ਼ਤ ਮੈਂ ਵਾਪਸ ਕਰ ਦਿੱਤੀ ਤੇ ਮੇਰਾ ਕਰਜ਼ਾ ਘਟ ਗਿਆ। ਇਹਦੇ ਨਾਲੋਂ ਖੁਸ਼ੀ ਵਾਲੀ ਵੱਡੀ ਗੱਲ ਕਿਹੜੀ ਹੋ ਸਕਦੀ ਆ? ਇਸ ਕਰਕੇ ਮੈਂ ਜੈਕਾਰਾ ਲਾਉਂਦਾ। ਕਹਿੰਦੇ ਇੰਨੀ ਹਲੇ ਦੇਰ ਲੰਘੀ ਸੀ, ਥੋੜ੍ਹੀ ਦੇਰ ਨੂੰ ਬਾਬਾ ਜੁਝਾਰ ਸਿੰਘ ਜੀ ਆਉਂਦੇ ਨੇ, ਸਤਿਗੁਰੂ, ਭਈਆ ਸੇ ਬਿਸਰ ਕਰ ਅੱਸਾ ਨਹੀਂ ਲਗਤਾ, ਕਿਰਪਾ ਕਰੋ, ਮੇਰਾ ਵੱਡਾ ਵੀਰ ਮੈਦਾਨ ਵਿੱਚ ਸ਼ਹੀਦ ਹੋ ਗਿਆ, ਹੁਣ ਮੇਰਾ ਵੀ ਉਹਦੇ ਬਿਨਾਂ ਜੀ ਨਹੀਂ ਲੱਗਦਾ। ਅਸੀਂ ਇਕੱਠੇ ਖੇਡੇ, ਇਕੱਠੇ ਰਹੇ, ਸਭ ਕੁਝ ਇਕੱਠਿਆਂ ਕੀਤਾ, ਤੇ ਕਿਰਪਾ ਕਰੋ ਮੈਨੂੰ ਵੀ ਮੈਦਾਨ ਵਿੱਚ ਜਾ ਕੇ ਸ਼ਹਾਦਤ ਪਾਉਣ ਦਾ ਸਮਾਂ ਦਿਓ। ਤੇ ਕਲਗੀਧਰ ਪਾਤਸ਼ਾਹ ਨੇ ਗਲਵੱਕੜੀ ਲਿਆ ਤੇ ਆਖਿਆ, ਪੁੱਤਰ, ਤੇਰੀ ਉਮਰ ਅਜੇ 16, 14 ਸਾਲ ਦੀ ਹੈ, ਅੰਗ ਤੇਰੇ ਨਿੱਕੇ ਨਿੱਕੇ ਨੇ, ਤੂੰ ਜੂਝ ਸਕਦਾ ਮੈਦਾਨ ਵਿੱਚ? ਸਤਿਗੁਰੂ, ਜੇ ਤੁਹਾਡਾ ਹੱਥ ਸਿਰ ਤੇ ਹੋਵੇ, ਮੈਂ ਕੁਝ ਵੀ ਕਰਨ ਦੇ ਯੋਗ ਹਾਂ। ਫਿਰ ਕਹਿੰਦੇ ਪਿਤਾ ਗੁਰੂ ਤੇਲ ਕਲਗੀਧਰ ਪਾਤਸ਼ਾਹ ਨੇ ਆਪਣਾ ਖੰਜਰ ਆਪਣੇ ਛੋਟੇ ਪੁੱਤਰ ਜੁਝਾਰ ਸਿੰਘ ਨੂੰ ਦਿੱਤਾ। ਕਹਿੰਦੇ ਪੁੱਤਰ, ਜਦੋਂ ਤੈਨੂੰ ਆਖਰ ਤੇ ਲੋੜ ਪਵੇਗੀ, ਤੂੰ ਆਹ ਖੰਜਰ ਵਰਤੀਂ। ਮੰਨੋ ਕਿ ਜਿਵੇਂ ਲਾੜੇ ਨੂੰ ਤਿਆਰ ਕੀਤਾ ਜਾਂਦਾ ਹੈ ਵੀ ਹੁਣ ਤੂੰ ਵਿਆਹੁਣ ਵਾਸਤੇ ਜਾਣਾ ਲਾੜੀ ਨੂੰ, ਤੇ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪੁੱਤਰ ਦੇ ਕਮਰ ਕਸਾ ਲਾਇਆ, ਕਮਰ ਕਸੇ ਦੇ ਵਿੱਚ ਆਪਣਾ ਖੰਜਰ ਪਾਇਆ। ਇੱਕ ਮੌਤ ਨੂੰ ਵਿਆਹਣ ਪੁੱਤਰ ਚੱਲਿਆ ਤੇ ਲਾੜੇ ਨੂੰ ਤਿਆਰ ਕਰਕੇ ਆਪ ਗੁਰੂ ਜੀ ਨੇ ਇਹ ਛੇਵਾਂ ਜਥਾ ਤੋਰਿਆ। ਬਾਅਦ ਦੁਪਹਿਰ ਸ਼ਾਮਾਂ ਦੇ ਪਿਛਲੇ ਪਹਿਰ ਦੋ ਪੁੱਤ ਕਲਗੀਧਰ ਪਾਤਸ਼ਾਹ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋਏ ਅੱਜ ਵਾਲੇ ਦਿਨ 8 ਪੋਹ 1704 ਦੇ ਵਿੱਚ। ਤੇ ਕਲਗੀਧਰ ਪਾਤਸ਼ਾਹ ਦੇ ਬਚਨ ਕੀ ਸੀ? ਸਾਬਾਸ ਪਿੱਤਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ, ਗੋਬਿੰਦ ਕੇ ਸਰਬੰਸ ਬੜੇ ਹੋ। ਕਲਗੀਧਰ ਪਾਤਸ਼ਾਹ ਕਹਿੰਦੇ ਸਾਬਾਸ ਪੁੱਤਰੋ, ਬੜੀ ਦਲੇਰੀ ਦੇ ਨਾਲ ਲੜੇ ਹੋ। ਕਿਉਂ ਨਾ ਲੜਦੇ, ਆਖਰ ਕਲਗੀਧਰ ਦਾ ਖੂਨ ਸੀ, ਬੜੇ ਯੋਧੇ ਦੇ ਪੁੱਤਰ ਸੀ, ਤੁਹਾਨੂੰ ਐਵੇਂ ਹੀ ਲੜਨਾ ਚਾਹੀਦਾ ਸੀ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦੋ ਪੁੱਤ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਗੁਜ਼ਾਰਿਆ। ਜਦੋਂ ਛੋਟਾ ਪੁੱਤਰ ਬਾਬਾ ਜੁਝਾਰ ਸਿੰਘ ਸ਼ਹੀਦ ਹੋਇਆ ਤੇ ਦੋ ਕਦਮ ਆਪਣੇ ਪੁੱਤਰ ਤੋਂ ਅੱਗੇ ਜਾ ਕੇ, ਵੱਡੇ ਭਰਾ ਤੋਂ ਅੱਗੇ ਜਾ ਕੇ ਸ਼ਹਾਦਤ ਪਾਈ, ਵੀਰਾ ਤੂੰ ਇੱਥੇ ਤੱਕ ਪਹੁੰਚਿਆ ਤੇ ਮੈਂ ਤੇਰੇ ਤੋਂ ਅੱਗੇ ਵੱਧ ਕੇ ਮੈਦਾਨ ਵਿੱਚ ਜਾਵਾਂਗਾ। ਇਹ ਸੀ ਉਹਨਾਂ ਦਾ ਜੋਸ਼। ਤੇ ਇੱਥੇ ਵੇਖਣ ਵਾਲੀ ਗੱਲ ਇਹ ਵੀ ਆ ਵੀ ਭਰਾਵਾਂ ਦਾ ਪਿਆਰ ਕਿੰਨਾ ਸੀ। ਹੁਣ ਜੇ ਵੱਡਾ ਵੀਰ ਸ਼ਹਾਦਤ ਪਾ ਗਿਆ ਤੇ ਛੋਟਾ ਕਹਿੰਦਾ ਰਹਿਣਾ ਮੈਂ ਵੀ ਨਹੀਂ, ਜਾਣਾ ਮੈਂ ਵੀ ਆ। ਪਿਆਰ ਕਿਤੇ ਕਿਤੇ ਵੇਖਣ ਨੂੰ ਮਿਲਦਾ, ਪਰ ਅੱਜ ਤਾਂ ਸਾਡੇ ਵਿੱਚੋਂ ਇਹ ਵੀ ਖੰਭ ਮਾਰ ਕੇ ਉਡਾਰ ਗਿਆ, ਜਿਹੜਾ ਕਿ ਬਹੁਤ ਦੁਖਾਂਤ ਦਾ ਸਮਾਂ ਹੈ। ਚਾਹੀਦਾ ਨਹੀਂ ਸੀ ਇੱਦਾਂ, ਚਾਹੀਦਾ ਸੀ ਸਾਰਿਆਂ ਨੂੰ ਮਿਲ ਕੇ ਰਹਿਣਾ। ਖੈਰ ਚਲੋ, ਜਿਵੇਂ ਸਮਾਂ ਚੱਲਦਾ ਠੀਕ ਹੈ, ਰੱਬ ਕਿਰਪਾ ਕਰੇ, ਸਾਨੂੰ ਮੱਤ ਬਖਸ਼ੇ, ਕਿਤੇ ਸਾਡਾ ਭਰਾਵਾਂ ਦਾ ਪਿਆਰ ਫਿਰ ਮੁੜ ਕੇ ਆ ਜੇ, ਆਪਸੀ ਬਣ ਆਵੇ, ਕਿਉਂਕਿ ਪਰਮੇਸ਼ਰ ਨੇ ਸ੍ਰਿਸ਼ਟੀ ਸਾਜੀ ਹੈ ਇੱਕ ਮਿੱਕ ਹੋਣ ਵਾਸਤੇ। ਪਰ ਕਿਤੇ ਕਿਤੇ ਵੇਖਣ ਨੂੰ ਮਿਲਦਾ ਹੈ, ਵੱਡੇ ਸਾਹਿਬਜ਼ਾਦਿਆਂ ਦਾ ਵੀ ਪਿਆਰ ਵੇਖਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਵੀ ਪਿਆਰ ਵੇਖਿਓ। ਜਾਂ ਫਿਰ ਪਿਆਰ ਸੀ ਰਾਮਚੰਦਰ ਤੇ ਭਰਤ ਦਾ, ਜਦੋਂ 14 ਸਾਲ ਦਾ ਬਨਵਾਸ ਦੇ ਦਿੱਤਾ ਤੇ ਵੱਡਾ ਪੁੱਤਰ ਸੀ ਘਰ ਦੇ ਵਿੱਚੋਂ ਭਰਤ, ਰਾਜਾ ਦਸ਼ਰਥ ਮਰ ਗਿਆ ਪੁੱਤਰ ਦੇ ਵਿਛੋੜੇ 'ਚ, ਤੇ ਭਰਤ ਦੀ ਮਾਂ ਰਾਣੀ ਕਹਿਣ ਲੱਗੀ, ਦਸ਼ਰਥ ਦੇ ਘਰ ਵਾਲੀ ਕਹਿਣ ਲੱਗੀ, ਵੱਡਾ ਪੁੱਤਰ ਤੂੰ ਐ, ਹੁਣ ਐਸ ਰਾਜ ਭਾਗ ਦੀ ਗੱਦੀ ਤੇ ਤੂੰ ਬੈਠ।
ਤੇ ਭਰਤ ਕਹਿਣ ਲੱਗਾ, ਨਹੀਂ, ਮੇਰਾ ਭਰਾ 14 ਸਾਲ ਦੇ ਬਨਵਾਸ ਤੇ ਗਿਆ ਹੈ, ਹੱਕ ਉਹਦਾ ਬਣਦਾ ਹੈ, ਉਹੋ ਹੀ ਆ ਕੇ ਰਾਜ ਭਾਗ ਕਰੂਗਾ, ਮੈਂ ਨਹੀਂ ਬੈਠ ਸਕਦਾ। ਕਹਿੰਦੇ ਫਿਰ ਇੰਨੀ ਦੇਰ ਤੱਕ ਰਾਜ ਭਾਗ ਖਾਲੀ ਕਿਵੇਂ ਰਹੂਗਾ, ਬੈਠੂਗਾ ਕੌਣ ਗੱਦੀ ਤੇ? ਤੇ ਭਰਤ ਨੇ ਉੱਥੇ ਪਤਾ ਕੀ ਕੀਤਾ? ਰਾਮਚੰਦਰ ਦੀਆਂ ਖੜਾਵਾਂ ਪਈਆਂ ਸੀ ਚੱਪਲਾਂ, ਚੁੱਕ ਕੇ ਰਾਜ ਗੱਦੀ ਤੇ ਬਿਠਾ ਦਿੱਤੀਆਂ, ਕੁਰਸੀ ਤੇ ਰੱਖ ਦਿੱਤੀਆਂ। ਕਹਿੰਦਾ ਆਹ ਲਓ, ਇਉਂ ਸਮਝੋ ਵੀ ਜਿਵੇਂ ਰਾਮਚੰਦਰ ਕੁਰਸੀ ਤੇ ਬੈਠਾ ਹੁੰਦਾ ਹੈ। ਇਹ ਕਹਿੰਦੇ ਮੇਰਾ ਭਰਾ ਹੀ ਬੈਠਾ ਹੈ। ਇਹ ਹੁੰਦਾ ਭਰਾਵਾਂ ਦਾ ਪਿਆਰ। ਖੈਰ, ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਡੇ ਵਿੱਚ ਵੀ ਆਪਸੀ ਪਿਆਰ ਬਣੇ। ਅੱਜ ਦਾ ਜਿਹੜਾ ਇਤਿਹਾਸ ਹੈ, ਆਪਾਂ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਵਾਚਣ ਦਾ ਯਤਨ ਕੀਤਾ ਹੈ, ਕਿਉਂਕਿ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਅੱਜ ਮੈਦਾਨੇ ਜੰਗ ਅੰਦਰ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਉਹਨਾਂ ਦੀ ਸ਼ਹਾਦਤ ਦਾ ਦਿਨ ਹੈ। ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹਾਦਤਾਂ ਪਾਉਂਦੇ ਨੇ, ਉੱਥੇ ਇਹਨਾਂ ਦੇ ਨਾਲ 38 ਸਿੰਘ ਹੋਰ ਸ਼ਹੀਦੀ ਪਾ ਜਾਂਦੇ ਨੇ। ਇਤਿਹਾਸ ਵਿੱਚ ਬਾਬਾ ਜੀਵਨ ਸਿੰਘ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ। ਕਈ ਇਤਿਹਾਸਕਾਰ ਲਿਖਦੇ ਨੇ ਕਿ ਕੱਲ੍ਹ ਬਾਬਾ ਜੀਵਨ ਸਿੰਘ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ ਸਰਸਾ ਦੇ ਕੰਢੇ। ਖੈਰ, ਭਾਵੇਂ ਉੱਥੇ ਸ਼ਹਾਦਤ ਹੋਈ, ਭਾਵੇਂ ਇੱਥੇ ਸ਼ਹਾਦਤ ਹੋਈ, ਇਹ ਕੋਈ ਵਾਦ ਵਿਵਾਦ ਵਾਲੀ ਗੱਲ ਨਹੀਂ, ਪਰ ਸ਼ਹਾਦਤਾਂ ਜ਼ਰੂਰ ਹੋਈਆਂ। ਅੱਜ ਵਾਲੇ ਦਿਨ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਉਹ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰ ਜਾਂਦੇ ਨੇ ਤੇ ਦੋ ਵੱਡੇ ਸਾਹਿਬਜ਼ਾਦੇ ਅੱਜ ਸ਼ਹੀਦ ਹੁੰਦੇ ਨੇ। ਕੁੱਲ ਮਿਲਾ ਕੇ 40 ਸਿੰਘਾਂ ਦੀ ਸ਼ਹਾਦਤ ਕੱਲ੍ਹ ਤੱਕ ਚਮਕੌਰ ਦੀ ਗੜ੍ਹੀ ਵਿੱਚ ਹੋਣੀ ਹੈ। ਆਓ ਉਹਨਾਂ ਸਿੰਘਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ, ਜਿੰਨਾ ਸਮਾਂ ਹੁਣ ਬਾਕੀ ਹੈ, ਸਾਰੇ ਰਲ ਮਿਲ ਕੇ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ, ਕਿਉਂਕਿ ਉਹਨਾਂ ਦੀਆਂ ਸ਼ਹਾਦਤਾਂ ਦੀ ਬਦੌਲਤ ਅੱਜ ਆਪਣਾ ਸੱਕਾ, ਆਪਣਾ ਨਾਮ ਦੁਨੀਆ ਵਿੱਚ ਚੱਲਦਾ ਹੈ। ਜੇ ਸਿੱਖ ਦੀ ਅੱਜ ਪਹਿਚਾਣ ਹੈ ਤਾਂ ਉਹਨਾਂ ਸ਼ਹਾਦਤਾਂ ਦੀ ਬਦੌਲਤ ਹੈ। ਜੇ ਉਹ ਸ਼ਹਾਦਤਾਂ ਨਾ ਦਿੰਦੇ, ਜੇ ਕਿਤੇ ਉਹ ਈਨ ਮੰਨ ਜਾਂਦੇ, ਜੇ ਕਿਤੇ ਉਹ ਦੀਨ ਕਬੂਲ ਕਰ ਲੈਂਦੇ, ਤਾਂ ਅੱਜ ਫਿਰ ਇੱਥੇ ਹਰਾ ਹੈਦਰੀ ਝੂਲਦਾ ਹੁੰਦਾ ਭਾਰਤ ਦੇ ਵਿੱਚ ਸਾਰੇ। ਅੱਜ ਆਹ ਜਿਹੜੇ ਨਿਸ਼ਾਨ ਸਾਹਿਬ ਝੂਲਦੇ ਨੇ, ਇਹਨਾਂ ਦਾ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ। ਇਹ ਨਹੀਂ ਸੀ ਲੱਗਣੇ, ਇੱਥੇ ਹਰੇ ਰੰਗ ਦੇ ਝੰਡੇ ਹੀ ਝੂਲਣੇ ਸੀ। ਇਸ ਕਰਕੇ ਆਓ, ਜੇ ਅੱਜ ਗੁਰਦੁਆਰੇ ਬਣੇ ਨੇ, ਨਿਸ਼ਾਨ ਸਾਹਿਬ ਝੂਲਦੇ ਨੇ, ਤਾਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਕਲਗੀਧਰ ਨੇ ਬਚਨ ਕੀਤੇ ਸੀ। ਆਹ ਜਿਹੜੀ ਅੱਗੇ ਰਾਤ ਆਉਣੀ ਆ, ਉਹ ਰਾਤ ਨੂੰ ਬਚਨ ਕੀਤੇ ਸੀ ਵੀ ਨਿਸ਼ਾਨ ਸਾਹਿਬ ਝੂਲਿਆ ਕਰਨਗੇ। ਇਹ ਬੇਨਤੀ ਆਪਾਂ ਕੱਲ੍ਹ ਨੂੰ ਕਰਾਂਗੇ। ਆਓ ਹੁਣ ਬਾਕੀ ਸਮਾਂ ਸਾਰੇ ਰਲ ਮਿਲ ਕੇ ਸਤਿਨਾਮ ਵਾਹਿਗੁਰੂ ਦੇ ਜਾਪ ਵਿੱਚ ਜੁੜੀਏ। ਇਤਿਹਾਸ ਦੀ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਹੈ ਬਖਸ਼ਣਾ। ਸਾਰੇ ਹੁਣ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਸਿਮਰਨ ਵਿੱਚ ਜੁੜੀਏ ਜੀ। ਸਾਰੇ ਪਿਆਰ ਦੇ ਨਾਲ ਜਪੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।